ਦੋਸਤੋ, ਪੰਜਾਬੀ ਟ੍ਰਿਬਿਊਨ ਦੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਦੋਸਤੋ ਆਪਾਂ ਗੱਲ ਕਰਾਂਗੇ ਪੰਜਾਬ ਸਰਕਾਰ ਦੀ ਭ੍ਰਿਸ਼ਟਾਚਾਰ ਮੁਕਤ ਕੈਂਪੇਨ ਬਾਰੇ ਤੇ ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਭੁੱਲਰ ਸਾਹਿਬ। ਭੁੱਲਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਆਤਿਸ਼ ਜੀ।
ਭੁੱਲਰ ਸਾਹਿਬ, Aam Aadmi Party ਵੱਲੋਂ ਪਹਿਲੇ ਦਿਨ ਤੋਂ ਪੰਜਾਬ ਨੂੰ ਜਿਹੜਾ ਹੈ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਸਰਕਾਰ ਦਾਅਵਾ ਕਰ ਰਹੀ ਸੀ ਵੀ ਚਾਹੇ ਆਪਣਾ ਹੋਵੇ ਚਾਹੇ ਬੇਗਾਨਾ, ਜਿਹੜਾ ਵੀ ਭ੍ਰਿਸ਼ਟਾਚਾਰ 'ਚ ਸ਼ਾਮਲ ਹੋਵੇਗਾ ਕੋਈ ਵੀ ਬਖਸ਼ਿਆ ਨਹੀਂ ਜਾਵੇਗਾ। ਤੇ ਗੱਲ ਕਰੀਏ ਤਾਂ ਹਾਲ ਹੀ ਦੇ ਵਿੱਚ ਜਲੰਧਰ ਤੋਂ Aam Aadmi Party ਦਾ ਇੱਕ ਵਿਧਾਇਕ ਰਮਨ ਅਰੋੜਾ, ਉਹ ਵੀ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਅਸੀਂ ਜਾਣਨਾ ਚਾਹਾਂਗੇ ਵੀ ਕਿ ਇੱਕ ਤਾਂ ਰਮਨ ਅਰੋੜਾ ਦੀ ਗ੍ਰਿਫਤਾਰੀ ਤੇ ਜਿਹੜੀ ਪਿਛਲੇ ਸਾਲ ਸਵਾ ਤਿੰਨ ਸਾਲਾਂ ਦੀ Aam Aadmi Party ਦੀ ਜਾਂ ਮੌਜੂਦਾ ਸਰਕਾਰ ਦੀ ਭ੍ਰਿਸ਼ਟਾਚਾਰ ਵਿਰੋਧੀ ਕਾਰਵਾਈ ਹੈ, ਇਹਨਾਂ ਸਾਰੀਆਂ ਘਟਨਾਵਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਜਦੋਂ Aam Aadmi Party ਦੀ ਸਰਕਾਰ ਬਣੀ ਸੀਗੀ ਤਾਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਸਹੁੰ ਚੁੱਕਣ ਤੋਂ ਬਾਅਦ ਜਿਹੜਾ ਪਹਿਲਾ ਬਿਗਲ ਵਜਾਇਆ ਸੀ, ਉਹ ਵੱਡੀਖੋਰਾਂ ਦੇ ਖਿਲਾਫ ਜਿਹੜੀ ਮੁਹਿੰਮ ਹੈ ਉਹ ਸ਼ੁਰੂ ਕੀਤੀ ਗਈ ਸੀ ਤੇ ਉਹਨਾਂ ਨੇ ਨਾਲ ਦੀ ਨਾਲ ਭ੍ਰਿਸ਼ਟਾਚਾਰ ਵਿਰੋਧੀ ਜਿਹੜੀ ਇੱਕ ਹੈਲਪਲਾਈਨ ਹੈ ਉਹ ਵੀ ਸ਼ੁਰੂ ਕੀਤੀ ਸੀ ਤੇ ਕਿਹਾ ਗਿਆ ਸੀ ਕਿ ਤੁਸੀਂ ਕਿਸੇ ਨੂੰ ਵੀ ਕੋਈ ਦਫ਼ਤਰਾਂ ਦੇ ਵਿੱਚ, ਸਰਕਾਰੀ ਦਰਬਾਰੇ ਜਿੱਥੇ ਵੀ ਕੋਈ ਕਿਸੇ ਕਿਸਮ ਦੀ ਕੋਈ ਦਿੱਕਤ ਆਉਂਦੀ ਹੈ, ਕਰਪਸ਼ਨ ਨੂੰ ਲੈ ਕੇ ਕੋਈ ਪੈਸੇ ਮੰਗਦਾ ਤੇ ਸਾਨੂੰ ਆਡੀਓ ਭੇਜੋ, ਉਹਦੀ ਵੀਡੀਓ ਭੇਜੋ।
ਜੀ। ਜੀ।
ਪੂਰੇ ਜੋਰਾਂ ਸ਼ੋਰਾਂ ਨਾਲ ਇਹ ਕੀਤਾ ਗਿਆ ਸੀ, ਮੁਹਿੰਮ ਦਾ ਜਿਹੜਾ ਆਗਾਜ਼ ਕੀਤਾ ਗਿਆ ਸੀਗਾ। ਉਦੋਂ ਤੋਂ ਮੁਹਿੰਮ ਚੱਲਦੀ ਇਹ ਅਲਟੀਮੇਟਲੀ ਹੁਣ ਜਿਵੇਂ ਤੁਸੀਂ ਜਲੰਧਰ ਤੋਂ Aam Aadmi Party ਦੇ ਵਿਧਾਇਕ ਰਮਨ ਅਰੋੜਾ ਦੀ ਗੱਲ ਕੀਤੀ ਹੈ, ਉੱਥੋਂ ਤੱਕ ਇਹ ਕੈਂਪੇਨ ਹੈ ਜਿਹੜੀ ਉਹ ਪਹੁੰਚ ਗਈ ਹੈ। ਹੁਣ ਜੇ ਆਪਾਂ ਬਿਟਵੀਨ ਪੀਰੀਅਡ ਦੀ ਗੱਲ ਕਰੀਏ ਕਿ ਤਕਰੀਬਨ ਸਵਾ ਤਿੰਨ ਸਾਲ ਤੋਂ ਉੱਪਰ ਦਾ ਅਰਸਾ ਮੌਜੂਦਾ ਸਰਕਾਰ ਨੂੰ ਹੋ ਗਿਆ, ਤਾਂ ਇਹਨਾਂ ਵਰਿਆਂ ਦੇ ਵਿੱਚ ਹੁਣ ਤੱਕ ਇਸ ਮੁਹਿੰਮ ਦੇ ਵਿੱਚ ਕੀ ਖੱਟਿਆ ਹੈ, ਕੀ ਗਵਾਇਆ ਇਸ ਸਰਕਾਰ ਨੇ, ਹਨਾ?
ਬਿਲਕੁਲ।
ਇਹ ਕੋਈ ਸਾਡੇ ਕੋਲ ਕੋਈ ਪੈਰਾਮੀਟਰ ਹੋਣਾ ਚਾਹੀਦਾ, ਕੋਈ ਥਰਮਾਮੀਟਰ ਹੋਣਾ ਚਾਹੀਦਾ ਜਿਹੜਾ ਅਸੀਂ ਇਹ ਲਗਾ ਕੇ ਦੇਖ ਸਕੀਏ ਕਿ ਸਰਕਾਰ ਕਿੱਥੇ ਜੇ ਖੜੀ ਹੈਗੀ ਹੈ। ਰਮਨ ਅਰੋੜਾ ਦੀ ਅਰੈਸਟ ਤੋਂ ਬਾਅਦ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਅਸੀਂ ਉਸੇ ਸਟੈਂਡ ਤੇ ਖੜੇ ਹਾਂ ਕਿ ਚਾਹੇ ਕੋਈ ਸਾਡਾ ਆਪਣਾ ਹੋਵੇ ਚਾਹੇ ਬੇਗਾਨਾ ਹੋਵੇ, ਅਸੀਂ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ।
ਜੀ।
ਜਿਹੜੇ ਵਿਰੋਧੀ ਨੇ ਉਹ ਅਲੱਗ-ਅਲੱਗ ਪੈਂਤੜਾ ਲੈ ਰਹੇ ਨੇ। ਉਹ ਇਹਨੂੰ ਕਹਿ ਰਹੇ ਨੇ ਕਿ ਇਹ ਨਿਰੋਲ ਇੱਕ ਤਰ੍ਹਾਂ ਦਾ ਸਟੰਟ ਹੈ, ਡਰਾਮਾ ਹੈ, ਕਿਉਂਕਿ ਇਲੈਕਸ਼ਨ ਕਮਿਸ਼ਨ ਨੇ ਵੀ ਹੁਣ ਉੱਨੀ ਜੂਨ ਨੂੰ ਚੋਣ ਹੈ ਜਿਹੜੀ ਲੁਧਿਆਣਾ ਵੈਸਟ ਦੀ, ਉਹ ਅਨਾਉਂਸ ਕਰ ਦਿੱਤੀ ਹੈਗੀ ਹੈ। ਤਰ੍ਹਾਂ ਤਰ੍ਹਾਂ ਦੀਆਂ ਉਂਗਲਾਂ ਜਿਹੜੀਆਂ ਉਹ ਵਿਰੋਧੀਆਂ ਨੇ ਇਸ ਜਿਹੜੀ ਅਰੈਸਟ ਹੈ ਰਮਨ ਅਰੋੜਾ ਦੀ ਉਹਨੂੰ ਲੈ ਕੇ ਉਠਾਈਆਂ ਸੀ। ਹੁਣ ਜੇ ਆਪਾਂ ਇੱਕ ਨਿਰਪੱਖ ਤਰੀਕੇ ਨਾਲ ਦੇਖੀਏ ਤਾਂ ਸਭ ਤੋਂ ਵੱਡਾ ਇਸ਼ੂ ਆਤਿਸ਼ ਆਉਂਦਾ ਹੈਗਾ ਕਿ ਜਿਹੜੀ ਟਾਈਮਿੰਗ ਹੈ ਉਸ ਤੇ ਸਵਾਲ ਉੱਠ ਰਹੇ ਨੇ।
ਜੀ।
ਇੱਕ ਸੀ ਜਦੋਂ ਸੰਗਰੂਰ ਦੀ ਜਿਮਨੀ ਚੋਣ ਹੁੰਦੀ ਹੈ, ਉਦੋਂ ਵਿਜੇ ਸਿੰਗਲਾ ਜਿਹੜੇ ਇਹਨਾਂ ਦੇ ਮਿਨਿਸਟਰ ਹੁੰਦੇ, ਹੈਲਥ ਮਿਨਿਸਟਰ, ਉਹਨਾਂ ਦੀ ਅਰੈਸਟ ਹੁੰਦੀ ਹੈ, ਸਰਕਾਰ ਬਣਦੇ ਸਾਰ ਹੀ।
ਜੀ, ਸਰਕਾਰ ਬਣਦੇ ਸਾਰ
ਹੁਣ ਉਦੋਂ ਲੋਕਾਂ ਦਾ ਕੀ ਰਿਐਕਸ਼ਨ ਸੀ ਉਹ ਦੇਖ ਲਓ। ਰਮਨ ਅਰੋੜਾ ਦੀ ਅਰੈਸਟ ਹੁੰਦੀ ਹੈ ਉਸ ਅਰੈਸਟ ਤੋਂ ਬਾਅਦ ਲੋਕਾਂ ਦਾ ਕੀ ਰਿਐਕਸ਼ਨ ਹੈ ਉਹ ਦੇਖ ਲਓ। ਹੁਣ ਦੋਨਾਂ ਨੂੰ ਜਦੋਂ ਮੈਚ ਕਰਦੇ ਆ, ਉਹ ਤੋਂ ਸਾਡੇ ਕੋਲ ਇੱਕ ਕਨਕਲੂਜਨ ਹੈ ਉਹ ਸਾਹਮਣੇ ਆ ਜਾਂਦਾ ਹੈਗਾ ਕਿ ਜਿਹੜੀ ਟਾਈਮਿੰਗ ਹੈ ਉਹ ਲੋਕਾਂ ਨੂੰ ਇਹ ਲੱਗਦਾ ਹੈ ਸਰਕਾਰ ਦੀ ਨੀਅਤ ਠੀਕ ਹੋ ਸਕਦੀ ਹੈ, ਪਰ ਵਿਰੋਧੀਆਂ ਨੂੰ ਤੇ ਆਮ ਲੋਕਾਂ ਦੇ ਵਿੱਚ ਇਹ ਹੈ ਕਿ ਉਸ ਨੂੰ ਉਸ ਇਲੈਕਸ਼ਨ ਦੇ ਨਾਲ ਜੋੜ ਕੇ ਦੇਖਿਆ ਜਾਂਦਾ ਹੈਗਾ। ਹੁਣ ਪਿਛਲੇ ਅਰਸੇ ਦੇ ਵਿੱਚ ਜਿੰਨੇ ਤਕਰੀਬਨ ਇਹਨਾਂ ਨੇ ਪੰਜ ਹੈ ਜਿਹੜੇ ਕਾਂਗਰਸ ਦੇ ਸਾਬਕਾ ਮੰਤਰੀ ਹੈ, ਉਹਨਾਂ ਤੇ ਵਿਜੀਲੈਂਸ ਨੇ ਪਰਚੇ ਦਰਜ ਕੀਤੇ ਹੈ।
ਜੀ ਬਿਲਕੁਲ।
ਇੱਕ ਇਹਨਾਂ ਦਾ ਆਪਣਾ ਮੰਤਰੀ ਸੀ ਵਿਜੇ ਸਿੰਗਲਾ, ਉਹ ਤੇ ਪਰਚੇ ਦਰਜ ਕੀਤਾ ਹੈ। ਇਸ ਤਰ੍ਹਾਂ ਤਿੰਨ ਜਿਹੜੇ ਐਮਐਲਏ ਹੈ ਸਾਬਕਾ, ਉਹਨਾਂ ਤੇ ਪਰਚੇ ਦਰਜ ਹੋਏ ਨੇ। ਦੋ ਮੌਜੂਦਾ ਐਮਐਲਏ, ਉਹਨਾਂ ਤੇ ਪਰਚੇ ਦਰਜ ਹੋਏ ਨੇ, ਜਿਹਦੇ ਵਿੱਚ ਅਮਿਤ ਰਤਨ ਹੈ ਤੇ ਹੁਣ ਰਮਨ ਅਰੋੜਾ ਹੈਗਾ।
ਜੀ।
ਤੇ ਤਿੰਨ ਸਾਬਕਾ ਵਜ਼ੀਰ ਇਹ ਨੇ ਅਜਿਹੇ ਨੇ ਜਿਨ੍ਹਾਂ ਦੇ ਖਿਲਾਫ ਅਜੇ ਪੜਤਾਲ ਚੱਲ ਰਹੀ ਹੈ। ਹੁਣ ਜਦੋਂ ਆਪਾਂ ਸਵਾ ਤਿੰਨ ਸਾਲ ਦੀ ਗੱਲ ਕਰਾਂਗੇ ਤਾਂ ਇਹ ਦੇਖਾਂਗੇ ਕਿ ਜਿੰਨੇ ਲੋਕਾਂ ਤੇ ਹੁਣ ਤੱਕ ਵਿਜੀਲੈਂਸ ਨੇ ਪਰਚੇ ਦਰਜ ਕੀਤੇ ਹੈ ਕਿ ਉਹਨਾਂ ਦਾ ਕੀ ਬਣਿਆ। ਇਹੀ ਹੈ ਸਾਡੇ ਕੋਲ ਥਰਮਾਮੀਟਰ ਤਾਂ ਕਿ ਉਹਦੇ 'ਚ ਕੀ ਰਿਜ਼ਲਟ ਨਿਕਲਿਆ।
ਬਿਲਕੁਲ।
ਭਾਰਤ ਭੂਸ਼ਣ ਆਸ਼ੂ ਤੇ ਸੁੰਦਰ ਸ਼ਾਮ ਅਰੋੜਾ, ਦੋ ਕੇਸ ਹੈ ਵਿਜੀਲੈਂਸ ਨੇ ਪਰਚੇ ਉਹਨਾਂ ਤੇ ਕੀਤੇ ਹੋਏ ਸੀ। ਭਾਰਤ ਭੂਸ਼ਣ ਦਾ ਈਡੀ ਦੇ ਵਿੱਚ ਵੀ ਮਾਮਲਾ ਜਿਹੜਾ ਗਿਆ ਹੋਇਆ ਹੈਗਾ, ਉਹਦਾ ਕੀ ਰਿਜ਼ਲਟ ਨਿਕਲਿਆ ਕਿ ਐਫ ਆਈ ਆਰ ਹੈ ਜਿਹੜੀ ਕੁਐਸ਼ ਹੋ ਗਈ ਹੈ, ਹਾਈ ਕੋਰਟ ਨੇ ਆਰਡਰ ਕਰ ਦਿੱਤੇ ਨੇ।
ਬਿਲਕੁਲ।
ਦੂਸਰਾ ਕੋਈ ਕੇਸ ਹਾਲੇ ਤੱਕ ਕੋਈ ਤਨ ਪੱਤਨ ਨਹੀਂ ਲੱਗੀ।
ਜੀ
ਸਭ ਤੋਂ ਜਿਹੜਾ ਮੁੱਢਲਾ ਕੇਸ ਸੀ ਵਿਜੇ ਸਿੰਗਲੇ ਵਾਲਾ, ਅਦਾਲਤ ਦੇ ਵਿੱਚ ਅਜੇ ਕਿਸੇ ਤਨ ਪੱਤਨ ਨਹੀਂ ਲਾਇਆ ਗਿਆ।
ਜੀ
ਠੀਕ ਹੈ, ਇਸ ਤਰ੍ਹਾਂ ਹੀ ਅਮਿਤ ਰਤਨ ਵਾਲਾ ਕੇਸ ਹੈ, ਉਹ ਅਜੇ ਤੱਕ ਕਿਸੇ ਕਨਕਲੂਜਨ ਤੇ ਨਹੀਂ ਪਹੁੰਚਿਆ। ਹੁਣ ਜਦੋਂ ਸੁੰਦਰ ਸ਼ਾਮ ਅਰੋੜਾ ਨੂੰ ਤੁਸੀਂ ਹਾਈ ਕੋਰਟ ਨੇ ਉਹਨਾਂ ਨੂੰ ਐਫ ਆਈ ਆਰ ਖਾਰਜ ਕਰਨ ਲਈ ਕਹਿ ਦਿੱਤਾ ਹੈਗਾ, ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਕਹਿ ਦਿੱਤਾ ਹੈਗਾ।
ਜੀ।
ਹੁਣ ਸਵਾਲ ਅਗਲਾ ਇਹ ਵੀ ਉੱਠਦਾ ਹੈ ਆਤਿਸ਼ ਕਿ ਕੀ ਹਾਈ ਕੋਰਟ ਦੇ ਹੁਕਮਾਂ ਨੂੰ ਮੌਜੂਦਾ ਸਰਕਾਰ ਨੇ ਸੁਪਰੀਮ ਕੋਰਟ 'ਚ ਚੁਣੌਤੀ ਦਿੱਤੀ? ਮੇਰੀ ਜਾਣਕਾਰੀ ਤਾਂ ਇਦਾਂ ਦੀ ਨਹੀਂ ਹੈਗੀ ਕਿ ਦਿੱਤੀ ਹੈ ਜਾਂ ਨਹੀਂ ਦਿੱਤੀ ਹੈ। ਜੇ ਦਿੱਤੀ ਹੈ ਫਿਰ ਤਾਂ ਚਲੋ ਇੱਕ ਗੱਲ ਲੱਗਦਾ ਹੈ ਕਿ ਇਹ ਸਰਕਾਰ ਕਿਸੇ ਉਹਨੂੰ ਮੁਕਾਮ ਤੇ ਲਿਜਾਣਾ ਚਾਹੁੰਦੀ ਉਹਨਾਂ ਕੇਸਾਂ ਨੂੰ।
ਜੀ
ਜੇ ਨਹੀਂ ਦਿੱਤੀ ਤਾਂ ਲੋਕਾਂ ਦੇ ਵਿੱਚ ਫਿਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਡਾਊਟ ਹੈ ਉਹ ਉੱਠਣਗੇ। ਸੈਕੰਡ ਹੁੰਦਾ ਕਿ ਤੁਹਾਡਾ ਮੋਟਿਵ ਕੀ ਹੈ। ਇੱਕ ਤਾਂ ਹੁੰਦਾ ਕਿ ਜਨਰਲ ਕਿਸੇ ਸਮਾਜ ਦੇ ਵਿੱਚੋਂ, ਸੁਸਾਇਟੀ ਦੇ ਵਿੱਚੋਂ ਕਰਪਸ਼ਨ ਹੈ ਜਿਹੜੀ ਖਤਮ ਕਰਨੀ ਹੈ। ਇੱਕ ਹੁੰਦਾ ਕਿ ਜਿਸ ਤਰ੍ਹਾਂ ਵਿਰੋਧੀ ਕਹਿੰਦੇ ਕਿ ਤਾਂ ਬਦਲਾਖੋਰੀ ਹੈ ਜੀ, ਹਨਾ, ਤੁਹਾਡਾ ਨਿਸ਼ਾਨਾ ਕੀ ਹੈਗਾ।
ਜੀ ਬਿਲਕੁਲ।
ਹੁਣ ਜਦੋਂ ਇੱਕ ਇਹ ਵੀ ਆਉਂਦਾ ਸੈਕੰਡ ਕੁਐਸਚਨ ਹੈ ਜਿਹੜਾ ਕਿ ਜਿਹੜੀ ਕਰਪਸ਼ਨ ਵਿਰੋਧੀ ਮੁਹਿੰਮ ਹੈਗੀ ਹੈ ਕੀ ਸੁਸਾਇਟੀ ਦੇ ਕਿਸ ਤਬਕੇ ਦੇ ਖਿਲਾਫ ਹੈ, ਕੀ ਛੋਟੇ ਫੜੇ ਜਾ ਰਹੇ ਨੇ ਜਾਂ ਵੱਡੇ ਫੜੇ ਜਾ ਰਹੇ ਨੇ। ਵੱਡਿਆਂ ਦੀ ਆਪਾਂ ਗੱਲ ਕਰ ਲਈ ਕਿ ਕਿੰਨਾ ਨੇ ਕਿੰਨੇ ਨੇਤਾ ਨੇ ਜਿਹੜੇ ਫੜੇ ਗਏ ਨੇ, ਅਜੇ ਤੱਕ ਕਿਸੇ ਦਾ ਮਾਮਲਾ ਜਿਹੜਾ ਉਹ ਤਨ ਪਤਨ ਨਹੀਂ ਲੱਗਿਆ ਸਰਕਾਰ ਦੇ ਵਿੱਚੋਂ।
ਜੀ ਬਿਲਕੁਲ।
ਫਿਰ ਸੈਕੰਡ ਆਉਂਦੇ ਕਿ ਸਾਡੇ ਅਧਿਕਾਰੀ, ਹੁਣ ਹੇਠਲੇ ਕਲਰਕ ਜਾਂ ਪਟਵਾਰੀ ਫੜੇ ਜਾਣਗੇ ਜਾਂ ਜਿਹੜੇ ਵੱਡੇ ਅਧਿਕਾਰੀ ਹੈ ਉਹਨਾਂ ਨੂੰ ਹੱਥ ਪਾਇਆ ਜਾਏਗਾ।
ਜੀ।
ਪਿਛਲੇ ਸਵਾ ਤਿੰਨ ਸਾਲਾਂ ਦੇ ਵਿੱਚ ਜਿਹੜਾ ਵਿਜੀਲੈਂਸ ਦਾ ਰਿਕਾਰਡ ਹੈ ਉਹਦੇ ਮੁਤਾਬਕ ਆਤਿਸ਼ ਸਿਰਫ ਨੌ ਗਜ਼ਟਡ ਅਫਸਰ ਨੇ ਜਿਨ੍ਹਾਂ ਨੂੰ ਸਜ਼ਾ ਹੋਈ ਹੈ, ਬਾਕੀ ਸਾਰੇ ਨਾਨ ਗਜ਼ਟਡ ਨੇ ਜਿਨ੍ਹਾਂ ਨੂੰ ਸਜ਼ਾ ਹੋਈ ਹੈ, ਅਠਾਨਵੇਂ ਦੇ ਕਰੀਬ ਹੈ।
ਜੀ। ਜੀ।
ਫਿਰ ਇੱਕ ਸਾਡੇ ਕੋਲੇ ਟੈਸਟ ਕਰਨ ਵਾਲੀ ਗੱਲ ਹੈ ਜਿਹੜੀ ਉਹ ਇਹ ਹੈਗੀ ਹੈ ਕਿ ਤੁਸੀਂ ਪਰਚਾ ਦਰਜ ਕਰਨਾ ਆਪਣੇ ਆਪ 'ਚ ਕੋਈ ਵੱਡੀ ਗੱਲ ਨਹੀਂ ਹੁੰਦੀ।
ਬਿਲਕੁਲ।
ਪਰਚਾ ਤਾਂ ਤੁਸੀਂ ਕਿਸੇ ਤੇ ਵੀ ਐਫ ਆਈ ਆਰ ਹੋ ਸਕਦੀ ਹੈਗੀ ਹੈ।
ਜੀ, ਉਹਦੀ ਸਜ਼ਾ ਦੀ ਦਰ ਦੇਖਣ ਵਾਲੀ।
ਮੇਨ ਇਹ ਹੈ ਕਿ ਅਦਾਲਤਾਂ ਦੇ ਵਿੱਚ ਵਿਜੀਲੈਂਸ ਦੇ ਕੇਸਾਂ ਦਾ ਜਿਹੜਾ ਸਕਸੈਸ ਰੇਟ ਹੈ ਉਹ ਕਿੰਨਾ ਹੈਗਾ।
ਬਿਲਕੁਲ।
ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਜਿੰਨੇ ਕੇਸ ਡਿਸਾਈਡ ਹੋਏ ਨੇ ਉਸ ਲਿਹਾਜ਼ ਨਾਲ ਗਿਆਰਾਂ ਪਰਸੈਂਟ ਸੌਰੀ ਇਕੱਤੀ ਪਰਸੈਂਟ ਹੈ ਸਕਸੈਸ ਰੇਟ। ਪਿਛਲੇ ਸਾਲ ਦੋ ਹਜ਼ਾਰ ਚੌਵੀ ਚ ਉਨਤਾਲੀ ਪਰਸੈਂਟ ਸੀ, ਉਦੋਂ ਪਹਿਲਾਂ ਸੈਂਤੀ ਪਰਸੈਂਟ ਸੀ। ਮੋਟੇ ਤੌਰ ਤੇ ਦੇਖੀਏ ਪਿਛਲੇ ਦਸ ਬਾਰਾਂ ਸਾਲਾਂ ਦੇ ਵਿੱਚ ਤਕਰੀਬਨ ਸੱਠ ਪਰਸੈਂਟ ਜਿਹੜੇ ਕੇਸ ਹੈ ਵਿਜੀਲੈਂਸ ਦੇ, ਉਹਨਾਂ ਦੇ ਵਿੱਚ ਜਿਹੜੇ ਵੱਡੀ ਖੋਰ ਹੈ ਉਹ ਬਰੀ ਹੋ ਜਾਂਦੇ ਨੇ। ਇਹਦਾ ਮਤਲਬ ਲੂਪ ਹੋਲ ਤਾਂ ਕਿਤੇ ਰਹਿੰਦੀ ਨਹੀਂ।
ਬਿਲਕੁਲ।
ਸੋ ਮੋਟੀ ਗੱਲ ਇਹ ਹੈਗੀ ਹੈ ਕਿ ਪਰਚੇ ਦਰਜ ਕਰਨਾ ਇਕੱਲਾ ਕਾਫੀ ਨਹੀਂ ਹੁੰਦਾ, ਇੱਕ ਤੁਸੀਂ ਸਮਾਜ ਦੇ ਵਿੱਚ ਮਾਹੌਲ ਸਰਜ ਸਰਜਣਾ ਹੁੰਦਾ। ਜਿਸ ਤਰ੍ਹਾਂ ਨਵੀਂ ਨਵੀਂ ਜਦੋਂ ਸਰਕਾਰ ਬਣੀ ਸੀ, ਲੋਕਾਂ ਦੇ ਵਿੱਚ ਬੜਾ ਖੌਫ ਸੀ, ਬੜਾ ਡਰ ਸੀਗਾ। ਕੀ ਉਹ ਖੌਫ ਅੱਜ ਜਾਂ ਉਹ ਸਰਕਾਰ ਦਾ ਜਿਹੜਾ ਸੇਕ ਹੈ ਵੱਡੀ ਖੋਰਾਂ ਨੂੰ ਜਿਹੜਾ ਲੱਗ ਰਿਹਾ ਸੀ ਸਟਾਰਟਿੰਗ ਦੇ ਵਿੱਚ, ਅੱਜ ਉਹ ਮੇਨਟੇਨ ਹੋਇਆ?
ਜੀ।
ਇਹ ਮੇਜਰ ਦੇਖਣ ਵਾਲੀਆਂ ਗੱਲਾਂ ਹੁੰਦੀਆਂ ਨੇ। ਸੈਕੰਡ ਹੁੰਦੀ ਕਿ ਅਦਾਲਤਾਂ 'ਚ ਤੁਸੀਂ ਕਿੰਨਾ ਕੁ ਸਫਲ ਹੁੰਦੇ ਹੋ।
ਜੀ ਚਰਨਜੀਤ ਜੀ, ਜਦੋਂ ਆਪਾਂ ਗੱਲ ਭ੍ਰਿਸ਼ਟਾਚਾਰ ਦੀ ਕਰ ਰਹੇ ਹਾਂ ਤਾਂ ਇਹ ਕੋਈ ਪਹਿਲੀ ਵਾਰ ਨਹੀਂ ਹੈ ਕਿ ਕੋਈ ਇੱਕ ਪਾਰਟੀ ਇਹੋ ਜਿਹੇ ਦਾਅਵੇ ਕਰ ਰਹੀ ਹੋਵੇ। ਜੇ ਪਿਛਲੀਆਂ ਸਰਕਾਰਾਂ ਦੀ ਨਜ਼ਰ ਮਾਰੀਏ ਤਾਂ ਉਹ ਵੀ ਇਸ ਤਰ੍ਹਾਂ ਦੇ ਦਾਅਵੇ ਵੀ ਕਰਦੀਆਂ ਰਹੀਆਂ ਨੇ, ਇਸ ਤਰ੍ਹਾਂ ਦੀ ਮੁਹਿੰਮਾਂ ਵੀ ਚਲਾਉਣ ਦੇ ਜਿਹੜਾ ਉਹ ਦਾਅਵੇ ਕਰਦੀਆਂ ਰਹੀਆਂ ਨੇ। ਪਰ ਅਸੀਂ ਜਾਣਨਾ ਚਾਹਾਂਗੇ ਜੇ ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਜਿਹੜੀ ਸਵਾ ਤਿੰਨ ਸਾਲਾਂ ਦੀ ਹੈ ਤੇ ਪਿਛਲੀਆਂ ਸਰਕਾਰਾਂ ਜਿਹੜੀਆਂ ਨੇ ਲੰਬਾ ਸਮਾਂ ਪੰਜਾਬ 'ਚ ਰਾਜ ਕੀਤਾ, ਇਹ ਦੋਵਾਂ ਦੇ ਜੇ ਕਾਰਗੁਜ਼ਾਰੀ ਨੂੰ ਦੇਖਦੇ ਹਾਂ ਤਾਂ ਤੁਸੀਂ ਕਿਵੇਂ ਦੇਖਦੇ ਹੋ ਵੀ ਕਿਆ ਭ੍ਰਿਸ਼ਟਾਚਾਰ ਵਿਰੋਧੀ ਪਿਛਲੀਆਂ ਸਰਕਾਰਾਂ ਕੀ ਇਹੋ ਜਿਹੇ ਕੰਮ ਕਰਦੀਆਂ ਸੀ ਤੇ ਮੌਜੂਦਾ ਸਰਕਾਰ ਕੀ ਕਰ ਰਹੀ ਹੈ?
ਦੇਖੋ ਆਤਿਸ਼, ਮੈਨੂੰ ਤਕਰੀਬਨ ਅਠਾਈ ਤੀਹ ਸਾਲ ਹੋ ਗਏ ਪੱਤਰਕਾਰਤਾ ਦੇ ਵਿੱਚ, ਜਿੰਨਾ ਕਿ ਮੈਂ ਇਸ ਸਮੇਂ ਦੌਰਾਨ ਵਾਚ ਕੀਤਾ ਹੈਗਾ, ਜਦੋਂ ਵੀ ਕੋਈ ਨਵੀਂ ਸਰਕਾਰ ਬਣਦੀ ਹੈਗੀ ਹੈ ਤਾਂ ਉਹਦਾ ਪਹਿਲਾ ਸਾਲ ਤਕਰੀਬਨ ਸੇਮ ਹੁੰਦਾ ਹੈ।
ਜੀ ਬਿਲਕੁਲ।
ਚਾਹੇ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਦਾ ਦੇਖ ਲਓ, ਕਾਂਗਰਸ ਦਾ ਦੇਖ ਲਓ, ਇਹਨਾਂ ਦਾ ਦੇਖ ਲਓ, ਇਹਨਾਂ ਦੇ ਕਿਉਂਕਿ ਇਹਨਾਂ ਦੀ ਇੱਕ ਟੈਗਲਾਈਨ ਹੀ ਜਿਹੜਾ ਕਰਪਸ਼ਨ ਦੇ ਖਿਲਾਫ ਹੈ ਇਸ ਪਾਰਟੀ ਦਾ, Aam Aadmi Party ਦਾ।
ਬਿਲਕੁਲ।
ਇਸ ਕਰਕੇ ਲੋਕਾਂ ਨੇ ਜਿਵੇਂ ਇਹਨਾਂ ਇਸ ਪਾਰਟੀ ਨੂੰ ਵੱਡਾ ਮੈਂਡੇਟ ਦਿੱਤਾ ਹੈਗਾ, ਤਾਂ ਲੋਕਾਂ ਦਾ ਜਿਹੜਾ ਭਰੋਸਾ ਹੈ ਜਾਂ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਆਸਾਂ ਨੇ ਉਹ ਵੀ ਓਡੀਆਂ ਵੱਡੀਆਂ ਨੇ।
ਜੀ।
ਲੋਕ ਚਾਹੁੰਦੇ ਕਿ ਉਸ ਹਾਣ ਦੀ ਸਾਡੀਆਂ ਜਿਹੜੀਆਂ ਉਮੀਦਾਂ ਤੇ ਇਹ ਸਰਕਾਰ ਖਰੀ ਉਤਰੇ।
ਜੀ।
ਵੈਸੇ ਤਾਂ ਭ੍ਰਿਸ਼ਟਾਚਾਰ ਮੁੱਢ ਕਦੀਮ ਤੋਂ ਹੀ ਹੈ। ਦੇਸ਼ ਆਜ਼ਾਦ ਹੋਇਆ ਸੀ ਉੱਨੀ ਸੌ ਅੜਤਾਲੀ 'ਚ, ਪਹਿਲਾ ਘਟਾਲਾ ਜਿਹੜਾ ਜੀਪ ਘਟਾਲਾ ਸੈਂਟਰ ਦੇ ਵਿੱਚ ਹੋ ਗਿਆ ਸੀਗਾ।
ਜੀ ਬਿਲਕੁਲ।
ਜਦੋਂ ਉੱਨੀ ਸੌ ਸੱਤਰ ਇਕਹੱਤਰ ਦੇ ਵਿੱਚ ਪ੍ਰਤਾਪ ਸਿੰਘ ਕੈਰੋਂ ਦੇ ਰਿਸ਼ਤੇਦਾਰਾਂ ਤੇ ਵੀ ਕਰਪਸ਼ਨ ਦੇ ਦੋਸ਼ ਲੱਗਦੇ ਰਹੇ ਨੇ।
ਜੀ ਬਿਲਕੁਲ।
ਸੱਤਰ ਇਕਹੱਤਰ ਜਦੋਂ ਬਾਦਲ ਮੁੱਖ ਮੰਤਰੀ ਸੀਗੇ ਤਾਂ ਉਹ ਆਪਣੀ ਸਾਰੀ ਕੈਬਨਿਟ ਨੂੰ ਪਹਿਲੇ ਸਾਲ ਹੀ ਅਨੰਦਪੁਰ ਸਾਹਿਬ ਲੈ ਗਏ ਸੀਗੇ।
ਜੀ।
ਕੈਬਨਿਟ ਨੂੰ ਲਿਜਾਣ ਦਾ ਮਕਸਦ ਸੀ ਕਿ ਉੱਥੇ ਉਹਨਾਂ ਨੇ ਸਹੁੰ ਚੁਕਾਈ ਸੀ ਕਿ ਅਸੀਂ ਕੋਈ ਵੀ ਭ੍ਰਿਸ਼ਟਾਚਾਰ ਨਹੀਂ ਕਰਾਂਗੇ, ਪਰ ਉਸੇ ਟਰਮ ਦੇ ਵਿੱਚ ਭ੍ਰਿਸ਼ਟਾਚਾਰ ਜਿਹੜਾ ਹੋਇਆ ਹੈਗਾ।
ਜੀ।
ਫਿਰ ਉਦੋਂ ਬਾਅਦ ਜਦੋਂ ਬੇਅੰਤ ਸਿੰਘ ਦੀ ਸਰਕਾਰ ਸੀ, ਉਦੋਂ ਕਰਪਸ਼ਨ ਦੇ ਕਿੰਨੇ ਮਿਨਿਸਟਰਾਂ ਤੇ ਐਲੀਗੇਸ਼ਨ ਲੱਗੇ।
ਜੀ ਬਿਲਕੁਲ।
ਸਤਾਨਵੇਂ ਦੇ ਵਿੱਚ ਜਦੋਂ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਬਣਦੀ ਆਤਿਸ਼, ਤਾਂ ਉਹਨਾਂ ਦਾ ਮੇਨ ਇਹ ਸੀ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇਵਾਂਗੇ, ਕਿ ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਉਸ ਕਿਸਮ ਦਾ ਲੋਕ ਫੀਲ ਕਰਨਗੇ ਕਿ ਉਹ ਰਾਜ ਹੈ ਜਿਹੜਾ ਵਾਪਸ ਪਰਤ ਆਇਆ।
ਜੀ।
ਪਰ ਸਭ ਤੋਂ ਵੱਧ ਕਰਪਸ਼ਨ ਉਹ ਉਦੋਂ ਹੋਈ, ਉਹਨਾਂ ਟਾਈਮਾਂ ਦੇ ਵਿੱਚ ਹੋਈ। ਮੇਰੇ ਯਾਦ ਹੈ ਕਿ ਬਾਦਲ ਸਾਹਿਬ ਨੇ ਅਸੈਂਬਲੀ ਦੇ ਵਿੱਚ ਇਸ ਗੱਲ ਦੀ ਅਨਾਉਂਸਮੈਂਟ ਕੀਤੀ ਸੀ ਕਿ ਸਾਡੇ ਪੂਰੇ ਸਮੁੱਚੇ ਪੰਜਾਬ ਦੇ ਵਿੱਚੋਂ ਜਿਹੜਾ ਅਧਿਕਾਰੀ ਇਮਾਨਦਾਰ ਹੋਏਗਾ ਸਭ ਤੋਂ ਵੱਧ, ਉਸ ਨੂੰ ਅਸੀਂ ਹਰ ਵਰੇ ਇੱਕ ਮਹਾਰਾਜਾ ਰਣਜੀਤ ਸਿੰਘ ਅਵਾਰਡ ਦਿਆ ਕਰਾਂਗੇ।
ਜੀ।
ਪੰਜ ਸਾਲ ਲੰਘੇ, ਇੱਕ ਅਫਸਰ ਵੀ ਇਮਾਨਦਾਰ ਨਹੀਂ ਮਿਲਿਆ।
ਜੀ।
ਕਹਿੰਦੇ ਨੇ ਕਿ ਜਦੋਂ ਅਮਰਿੰਦਰ ਸਿੰਘ ਨੇ ਟੇਕ ਓਵਰ ਕੀਤਾ ਸੀ ਤਾਂ ਉਹ ਜਿਹੜੀ ਟਰਾਫੀ ਹੈ ਉਹ ਉਵੇਂ ਸੀਐਮਓ ਦੇ ਵਿੱਚ ਪਈ ਸੀ, ਧੂੜ ਜੰਮੀ ਪਈ ਸੀ, ਉਹ ਤੇ ਲਾਹੀ ਨਹੀਂ ਸੀ ਗਈ। ਇੱਕ ਕੰਪੇਨ ਉਹਨਾਂ ਨੇ ਹੋਰ ਸ਼ੁਰੂ ਕੀਤੀ ਸੀ ਉਦੋਂ ਆਤਿਸ਼ ਸਤਾਨਵੇਂ ਵਾਲੀ ਸਰਕਾਰ ਦੇ ਵਿੱਚ। ਉਹਨਾਂ ਨੇ ਕਿਹਾ ਸੀ ਕਿ ਜਿਹੜਾ ਬੰਦਾ ਵੀ ਵੱਢੀ ਖੋਰ ਨੂੰ ਫੜਾਏਗਾ, ਕਿਸੇ ਕਰਪਟ ਬੰਦੇ ਨੂੰ ਫੜਾਏਗਾ, ਉਹਨਾਂ ਨੂੰ ਅਸੀਂ ਇਨਾਮ ਦੇਵਾਂਗੇ।
ਜੀ।
ਉਹਨਾਂ ਨੇ ਰੇਸ਼ੋ ਰੱਖੀ ਸੀ ਕਿ ਵੱਡਾ ਅਫਸਰ ਹੈ ਤਾਂ ਪੰਜਾਹ ਹਜ਼ਾਰ ਰੁਪਇਆ। ਮੰਨ ਲਓ ਇਹ ਬੰਦੇ ਨੇ ਕਿਸੇ ਨੇ ਕਰਪਟ ਬੰਦੇ ਨੂੰ ਫੜਾ ਦਿੱਤਾ ਤਾਂ ਉਹਨੂੰ ਪੰਜਾਹ ਹਜ਼ਾਰ ਰੁਪਇਆ ਮਿਲਦਾ ਸੀਗਾ। ਹੁਣ ਲੋਕਾਂ ਨੇ ਕੀ ਕੀਤਾ, ਜਿਹੜੀ ਮੈਂ ਸਾਰਾ ਡਾਟਾ ਕੀਤਾ ਕੈਲਕੂਲੇਟ, ਪੰਜ ਸੌ ਪੈਂਹਠ ਬੰਦਿਆਂ ਨੇ ਉਹ ਇਨਾਮ ਲਿਆ ਸਰਕਾਰ ਤੋਂ। ਪੰਜ ਸੌ ਪੈਂਹਠ ਬੰਦਿਆਂ ਨੇ ਵੱਢੀ ਖੋਰਾਂ ਨੂੰ ਫੜਾਇਆ ਤੇ ਉਹ ਇਨਾਮ ਹਾਸਲ ਕੀਤਾ, ਸਰਕਾਰ ਦੇ ਖਜ਼ਾਨੇ ਚੋਂ ਪੈਸਾ ਗਿਆ।
ਜੀ।
ਉਹਦਾ ਦੂਜਾ ਪਾਸਾ ਕੀ ਸੀ? ਦੂਜਾ ਪਾਸਾ ਆਤਿਸ਼ ਇਹ ਸੀਗਾ ਕਿ ਜਦੋਂ ਉਹ ਬੰਦਾ ਫੜਾ ਵੀ ਦਿੰਦੇ ਸੀ ਵੱਢੀ ਖੋਰ ਨੂੰ, ਉਦੋਂ ਬਾਅਦ ਜਦੋਂ ਕੇਸ ਅਦਾਲਤ 'ਚ ਜਾਂਦਾ ਸੀ ਤਾਂ ਉਹ ਮੁੱਕਰ ਜਾਂਦੇ ਸੀ।
ਜੀ।
ਇਧਰੋਂ ਸਰਕਾਰ ਤੋਂ ਇਨਾਮ ਵੀ ਲੈ ਲੈਂਦੇ ਸੀ ਤੇ ਦੂਜੇ ਪਾਸੇ ਜਿਹੜਾ ਵੱਢੀ ਖੋਰ ਸੀ ਉਹਨੂੰ ਵੀ ਨਾਲ ਦੀ ਨਾਲ ਰਿਲੀਫ ਦੇ ਦਿੰਦੇ ਸੀਗੇ।
ਜੀ।
ਸੋ ਇਸ ਇਦਾਂ ਦਾ ਚੱਲ ਰਿਹਾ। ਜਦੋਂ ਅਮਰਿੰਦਰ ਸਿੰਘ ਆਇਆ ਸੀਗਾ ਦੋ ਹਜ਼ਾਰ ਦੋ ਦੇ ਵਿੱਚ, ਉਦੋਂ ਬੜਾ ਖੌਫ ਸੀ। ਉਹਨਾਂ ਦੇ ਹੱਥ 'ਚ ਖੁੰਡਾ ਹੁੰਦਾ ਸੀ ਕੰਪੇਨ ਦੇ ਵਿੱਚ ਕਿ ਜੀ ਦੇਖੋ ਮੇਰੇ ਕੋਲ ਇਹ ਖੁੰਡਾ, ਮੈਂ ਵੱਟ ਕੱਢ ਦੂੰਗਾ ਅਕਾਲੀਆਂ ਦੇ, ਇਦਾਂ ਦੇ ਨਾਅਰੇ ਲੱਗਦੇ ਸੀ। ਬਾਦਲਾਂ ਤੇ ਉਹਨਾਂ ਨੇ ਪੈਂਤੀ ਸੌ ਕਰੋੜ ਦਾ ਇਲਜ਼ਾਮ ਲਾਇਆ ਸੀਗਾ ਤੇ ਬਾਦਲਾਂ ਤੇ ਉਹਨਾਂ ਨੇ ਦੋ ਹਜ਼ਾਰ ਤਿੰਨ ਦੇ ਵਿੱਚ ਆ ਕੇ ਪਰਚਾ ਵੀ ਦਰਜ ਕੀਤਾ ਸੀ, ਸਾਬਕਾ ਮੁੱਖ ਮੰਤਰੀ ਤੇ, ਪ੍ਰਕਾਸ਼ ਸਿੰਘ ਬਾਦਲ ਤੇ ਉਹਨਾਂ ਦੇ ਬੇਟੇ ਤੇ ਤੇ ਹੋਰ ਮੰਤਰੀਆਂ ਤੇ ਪਰਚੇ ਦਰਜ ਕੀਤੇ ਸੀ।
ਬਿਲਕੁਲ। ਜੀ। ਬਿਲਕੁਲ।
ਪਰ ਉਹਦਾ ਹੋਇਆ ਕੀ? ਜਦੋਂ ਅਕਾਲੀ ਦਲ ਦੀ ਸਰਕਾਰ ਬਣ ਗਈ ਤਾਂ ਉਹ ਸਾਰੇ ਪਰਚੇ ਜਿਹੜੇ ਗਵਾਹ ਮੁੱਕਰ ਗਏ ਤੇ ਬਾਦਲ ਪਰਿਵਾਰ ਬਰੀ ਹੋ ਗਿਆ। ਉਹਨਾਂ ਨੇ ਕਿਹਾ ਕਿ ਨਿਰੋਲ ਬਦਲਾਖੋਰੀ ਦਾ ਮਸਲਾ ਸੀਗਾ।
ਜੀ ਬਿਲਕੁਲ।
ਤੇ ਉਸ ਤੋਂ ਬਾਅਦ ਜਦੋਂ ਬਾਦਲਾਂ ਦੀ ਸਰਕਾਰ ਆਈ ਤੇ ਅਮਰਿੰਦਰ ਸਿੰਘ ਤੇ ਪਰਚੇ ਹੋਏ,
ਜੀ।
ਤੇ ਜਦੋਂ ਅਮਰਿੰਦਰ ਦੀ ਸਰਕਾਰ ਆਈ ਤਾਂ ਗਵਾਹ ਮੁੱਕਰ ਗਏ ਤੇ ਪਰਚਿਆਂ ਚੋਂ ਬਰੀ ਹੋ ਗਏ।
ਜੀ।
ਇਹਦਾ ਮਤਲਬ ਕਿ ਵੱਡੇ ਨੇਤਾ ਜਿਹੜੇ ਉਹ ਸਾਫ਼ ਬਚ ਨਿਕਲਦੇ ਨੇ।
ਜੀ।
ਹਾਂ, ਇਹ ਠੀਕ ਹੈ ਕਿ ਰਵੀ ਸਿੱਧੂ ਸੀ ਜਦੋਂ ਪੀਪੀਐਸਸੀ ਦਾ ਚੇਅਰਮੈਨ ਸੀ, ਉਹ ਜ਼ਰੂਰ ਉਹਨੂੰ ਸਜ਼ਾ ਹੋਈ ਹੈਗੀ ਹੈ, ਹੈਨਾ।
ਬਿਲਕੁਲ। ਜੀ।
ਪਰ ਅਲਟੀਮੇਟਲੀ ਸਾਡੇ ਕੋਲ ਹੋਰ ਐਗਜ਼ਾਮਪਲ ਤੁਸੀਂ ਦੱਸੋ ਕਿ ਕਦੋਂ ਇਦਾਂ ਦੀ ਅਸੀਂ ਸੈੱਟ ਕੀਤੀ ਹੋਵੇ।
ਜੀ।
ਹੁਣ Aam Aadmi Party ਦਾ ਵੀ ਜਦੋਂ ਪੰਜ ਸਾਲ ਦਾ ਕਾਰਜਕਾਲ ਪੂਰਾ ਹੋਏਗਾ ਤਾਂ ਉਦੋਂ ਇਹ ਲੇਖਾ ਜੋਖਾ ਹੋਣਾ ਹੈ ਕਿ ਤੁਹਾਡਾ ਜਿਹੜੇ ਪਰਚੇ ਦਰਜ ਪੋਲੀਟੀਕਲ ਲੋਕਾਂ ਤੇ ਕੀਤੇ ਉਹਦਾ ਸਕਸੈਸ ਰੇਟ ਕੀ ਰਿਹਾ, ਕਿੰਨੇ ਲੋਕਾਂ ਨੂੰ ਸਜ਼ਾਵਾਂ ਹੋਈਆਂ।
ਜੀ। ਜੀ।
ਸਿਰਫ ਅਸੀਂ ਇਹ ਨਹੀਂ ਦੇਖਣਾ ਕਿ ਕਿੰਨੀਆਂ ਐਫ ਆਈ ਆਰਾਂ ਦਰਜ ਕੀਤੀਆਂ, ਕਿੰਨੇ ਕੇਸ ਦਰਜ ਕੀਤੇ, ਅਦਾਲਤਾਂ ਚੋਂ ਕਿੰਨਿਆਂ ਨੂੰ ਸਜ਼ਾ ਮਿਲੀ, ਇਹ ਕਾਊਂਟ ਕਰੇਗਾ।
ਜੀ ਚਰਨਜੀਤ ਜੀ, ਜਦੋਂ ਜਦੋਂ ਇਹੋ ਜਿਹੀ ਮੁਹਿੰਮ ਚਲਾਈ ਜਾਂਦੀ ਹੈ ਜਾਂ ਭ੍ਰਿਸ਼ਟਾਚਾਰ ਵਿਰੋਧੀ ਕੈਂਪੇਨ ਚਲਾਈ ਜਾਂਦੀ ਹੈ, ਤਾਂ ਅਕਸਰ ਅਸੀਂ ਦੇਖਦੇ ਹਾਂ ਕਿ ਵਿਰੋਧੀਆਂ ਵੱਲੋਂ ਚਾਹੇ ਈਡੀ ਹੋਵੇ, ਚਾਹੇ ਵਿਜੀਲੈਂਸ ਹੋਵੇ ਜਾਂ ਕੋਈ ਵੀ ਜਾਂਚ ਏਜੰਸੀ ਹੋਵੇ, ਉਸ ਦੀ ਕਾਰਗੁਜ਼ਾਰੀ ਨੂੰ ਲੈ ਕੇ ਸਵਾਲ ਜਿਹੜੇ ਨੇ ਉਹ ਖੜ੍ਹੇ ਕੀਤੇ ਜਾਂਦੇ ਨੇ। ਤਾਂ ਅਸੀਂ ਇਹ ਵੀ ਜਾਣਨਾ ਚਾਹਾਂਗੇ ਵੀ ਕਿ ਜਿਹੜੇ ਮੌਜੂਦਾ ਸਮੇਂ ਚੱਲ ਰਿਹਾ, ਤਾਂ ਇਹਨਾਂ ਸਮਿਆਂ ਦੇ ਵਿੱਚ ਚਾਹੇ ਵਿਜੀਲੈਂਸ ਹੋਵੇ, ਈਡੀ ਹੋਵੇ ਜਾਂ ਹੋਰ ਕੋਈ ਵੀ ਜਾਂਚ ਏਜੰਸੀ ਹੋਵੇ, ਇਹਨਾਂ ਦੀ ਭਰੋਸੇਯੋਗਤਾ ਕਿੱਥੇ ਖੜੀ ਹੈ? ਕਿਉਂਕਿ ਜਿਵੇਂ ਸਵਾਲ ਵਿਰੋਧੀ ਉੱਠ ਚੁੱਕਦੇ ਨੇ ਤਾਂ ਫਿਰ ਲੋਕਾਂ ਦੇ ਮਨਾਂ 'ਚ ਵੀ ਇਹਨਾਂ ਪ੍ਰਤੀ ਇੱਕ ਇਮੇਜ ਜਿਹੜੀ ਹੈਗੀ ਉਸੇ ਤਰ੍ਹਾਂ ਬਿਲਟ ਹੋ ਜਾਂਦੀ ਹੈ। ਤਾਂ ਮੌਜੂਦਾ ਸਮੇਂ ਇਹਨਾਂ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ?
ਦੇਖੋ, ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਆਤਿਸ਼, ਕਿ ਮੇਨ ਜਿਹੜੀਆਂ ਵੀ ਡੈਮੋਕ੍ਰੈਟਿਕ ਇੰਸਟੀਟਿਊਸ਼ਨਸ ਹੈਗੀਆਂ ਨੇ, ਉਹਨਾਂ ਦੀ ਮੇਨ ਕ੍ਰੈਡੀਬਿਲਟੀ ਦਾ ਇੱਕ ਥੰਮ ਹੈਗਾ ਜਿਸ ਤੇ ਉਹ ਖੜਦੀਆਂ ਹੈਗੀਆਂ ਨੇ।
ਜੀ ਬਿਲਕੁਲ,
ਇੱਕ ਦੌਰ ਅਸੀਂ ਉਹ ਵੀ ਦੇਖਿਆ ਕਿ ਜਦੋਂ ਲੋਕ ਹਾਈ ਕੋਰਟ ਦੇ ਵਿੱਚ ਪਟੀਸ਼ਨਾਂ ਪਾਉਂਦੇ ਸੀਗੇ ਕਿ ਸਾਡਾ ਮਸਲਾ ਜਿਹੜਾ ਉਹ ਸੀਬੀਆਈ ਨੂੰ ਦਿਓ, ਸਾਡੇ ਮਸਲੇ ਦੀ ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ ਹੈ।
ਬਿਲਕੁਲ।
ਉਹ ਦੌਰ ਸੀ ਨਾ, ਇਹਦਾ ਮਤਲਬ ਉਹਦੀ ਕ੍ਰੈਡੀਬਿਲਟੀ ਸੀਗੀ, ਲੋਕ ਭਰੋਸਾ ਕਰਦੇ ਸੀਗੇ। ਪਰ ਅੱਜ ਕੀ ਹੈ? ਅੱਜ ਕ੍ਰੈਡੀਬਿਲਟੀ ਕਿੱਥੇ ਚਲੀ ਗਈ ਹੈਗੀ ਹੈ? ਅੱਜ ਈਡੀ ਦੀ ਗੱਲ ਕਰ ਲਓ ਤੁਸੀਂ, ਸੀਬੀਆਈ ਦੀ ਗੱਲ ਕਰ ਲਓ, ਜਦੋਂ ਵੀ ਦਿਲ ਕਰਦਾ ਹੈ ਕਿ ਸੀਬੀਆਈ, ਜਦੋਂ ਪਾਰਟੀ ਬੰਦਾ ਚੇਂਜ ਕਰ ਜਾਂਦਾ ਹੈਗਾ ਤਾਂ ਬਿਲਕੁਲ ਕਲੀਨ ਚਿੱਟ ਮਿਲ ਜਾਂਦੀ ਹੈਗੀ ਹੈ। ਮੇਨ ਇਹਨਾਂ ਦੇ ਸਾਰੀਆਂ, ਚਾਹੇ ਇਨਕਮ ਟੈਕਸ ਦੀਆਂ ਰੇਡਸ ਦੀ ਗੱਲ ਕਰ ਲਓ, ਜਦੋਂ ਕਿਸਾਨ ਅੰਦੋਲਨ ਚੱਲਦਾ ਸੀਗਾ, ਮੇਨ ਜਿੰਨਾ ਚਿਰ ਕ੍ਰੈਡੀਬਿਲਟੀ ਨਹੀਂ ਇਹਨਾਂ ਦੀ ਬਹਾਲ ਹੁੰਦੀ ਕਿ ਨਾ, ਅਸੀਂ ਵਿਸ਼ਵਾਸ ਨਹੀਂ ਕਰ ਸਕਦੇ।
ਜੀ
ਇਹੀ ਸਟੇਟਾਂ ਦੇ ਵਿੱਚ ਹੁੰਦਾ ਕਿ ਜਿਹੜੇ ਵਿਜੀਲੈਂਸ ਦੇ ਹੈਗੇ ਨੇ ਅਦਾਰੇ, ਵਿਜੀਲੈਂਸ ਵਰਗੇ ਨੇ, ਉਹਨਾਂ ਦੇ ਪਹਿਲੀ ਗੱਲ ਤਾਂ ਹੈ ਕਿ ਜਿਹੜੇ ਉਹਨਾਂ ਨੂੰ ਲੀਡ ਕਰਦੇ ਆ ਲੋਕ, ਪਹਿਲਾਂ ਤਾਂ ਸਾਡੇ ਪੋਲੀਟੀਸ਼ੀਅਨ, ਸਾਡੀਆਂ ਸਰਕਾਰਾਂ, ਉਹਨਾਂ ਨੂੰ ਆਈਡਲ ਬਣਨਾ ਪਏਗਾ। ਫਿਰ ਜਿਹੜੀਆਂ ਇਦਾਂ ਦੀਆਂ ਇੰਸਟੀਟਿਊਸ਼ਨਸ ਹੈ, ਸਾਡੀ ਵਿਜੀਲੈਂਸ ਲੈ ਲਓ ਤੁਸੀਂ, ਵਿਜੀਲੈਂਸ ਦੇ ਵਰਿੰਦਰ ਸ਼ਰਮਾ ਜੀ ਜਿਹੜੇ ਹੈਗੇ ਨੇ, ਉਹ ਵਿਜੀਲੈਂਸ ਦੇ ਚੀਫ ਰਹੇ, ਹੈ ਨਾ। ਫਿਰ ਉਹਨਾਂ ਨੂੰ ਹਟਾ ਦਿੱਤਾ ਅਚਾਨਕ ਅਚਨਚੇਤ, ਪਤਾ ਨਹੀਂ ਕੀ ਹੋਇਆ।
ਬਿਲਕੁਲ,
ਫਿਰ ਨਗੇਸ਼ਵਰ ਰਾਓ ਜੀ ਨੂੰ ਲਾ ਦਿੱਤਾ, ਫਿਰ ਉਹਨਾਂ ਨੂੰ ਹਟਾ ਦਿੱਤਾ ਤੇ ਪਰਮਾਰ ਜੀ ਨੂੰ ਲਗਾ ਦਿੱਤਾ। ਪਰਮਾਰ ਜੀ ਤੇ ਸਸਪੈਂਡ ਹੀ ਕਰ ਦਿੱਤੇ ਉਹਨਾਂ ਨੇ, ਵਿਜੀਲੈਂਸ ਦੇ ਚੀਫ ਲਾਏ ਸੀ, ਹੁਣ ਨਵੇਂ ਚੀਫ ਲਾਏ ਨੇ।
ਬਿਲਕੁਲ।
ਜਿਹੜੀਆਂ ਇੰਨੀ ਇੰਸਟੀਟਿਊਸ਼ਨ ਦੇ ਹੈੱਡ ਹੁੰਦੇ ਨੇ ਜਾਂ ਐਸਐਸਪੀਜ਼ ਹੁੰਦੇ, ਜਿਹੜੇ ਮੇਨ ਅੱਗੇ ਲੱਗਦੇ ਹੈਗੇ ਨੇ, ਉਹਨਾਂ ਨੇ ਖੁਦ ਇੱਕ ਆਦਰਸ਼ ਬਣਨਾ ਹੁੰਦਾ, ਪੇਸ਼ ਕਰਨਾ ਹੁੰਦਾ ਕਿ ਅਸੀਂ ਸਾਫ਼ ਹਾਂ, ਕਿ ਜਿਨ੍ਹਾਂ ਨੇ ਉਹਨਾਂ ਨੂੰ ਫੜਨਾ ਹੈਗਾ ਵੱਡੀ ਖੋਰਾਂ ਨੂੰ, ਜੇ ਅਗਰ ਆਪ ਉਹਨਾਂ ਦੀ ਆਪਦੀ ਖੁਦ ਦੀ ਕ੍ਰੈਡੀਬਿਲਟੀ ਬੰਦੇ ਦੀ ਨਹੀਂ ਹੋਏਗੀ ਤਾਂ ਕਿੱਦਾਂ ਗੱਲ ਬਣੇਗੀ?
ਜੀ ਬਿਲਕੁਲ।
ਕਿਉਂਕਿ ਕ੍ਰੈਡੀਬਿਲਟੀ ਜੇ ਇਨਸਾਨ ਦੀ, ਇੰਡੀਵਿਜੂਅਲ ਦੀ ਕ੍ਰੈਡੀਬਿਲਟੀ ਹੈ, ਉਹ ਇੱਕ ਇੰਸਟੀਟਿਊਸ਼ਨ ਦੀ ਜਿਹੜੀ ਕ੍ਰੈਡੀਬਿਲਟੀ ਇੱਕ ਕਲੈਕਟਿਵਲੀ ਬਣਦੀ ਹੈਗੀ ਹੈ। ਸੋ ਇਹ ਜ਼ਰੂਰੀ ਹੈ ਕਿ ਜਿਹੜੇ ਜਿਹੜੇ ਬੰਦੇ ਉਹਨਾਂ ਕੁਰਸੀਆਂ ਤੇ ਬੈਠਦੇ ਨੇ ਕਿ ਉਹਨਾਂ ਦਾ ਚਿਹਰਾ ਮੋਹਰਾ ਜਿਹੜਾ ਉਹ ਸਾਫ਼ ਸੁਥਰਾ ਹੋਵੇ। ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ ਕਿ ਉੱਨੀ ਸੌ ਸੱਤਰ ਇਕਹੱਤਰ ਦੇ ਵਿੱਚ ਜਦੋਂ ਬਾਦਲ ਸਾਹਿਬ ਦੀ ਸਰਕਾਰ ਸੀ, ਜਿਸ ਤਰ੍ਹਾਂ ਹੁਣ ਕਾਲੀਆਂ ਭੇਡਾਂ ਦੀ ਗੱਲ ਚੱਲਦੀ ਹੈਗੀ ਹੈ, ਇਸ ਤਰ੍ਹਾਂ ਕਹਿੰਦੇ ਕਿ ਵਿਜੀਲੈਂਸ ਦੇ ਵਿੱਚ ਵੀ ਕਾਲੀਆਂ ਭੇਡਾਂ ਹੈਗੀਆਂ ਨੇ। ਤਾਂ ਉਦੋਂ ਮੀਟਿੰਗਸ ਲੈ ਰਹੇ ਸੀ ਬਾਦਲ ਸਾਹਿਬ, ਮੁੱਖ ਮੰਤਰੀ ਸੀ, ਤਾਂ ਉਹਨਾਂ ਨੇ ਕਿਹਾ ਕਿ ਜੀ ਆਪਾਂ ਪੁਲਿਸ ਡਿਪਾਰਟਮੈਂਟ 'ਚ ਤੇ ਵਿਜੀਲੈਂਸ ਡਿਪਾਰਟਮੈਂਟ 'ਚ ਜਿਹੜੀਆਂ ਕਾਲੀਆਂ ਭੇਡਾਂ ਨੇ, ਆਪਾਂ ਉਹਨਾਂ ਦੀ ਸ਼ਨਾਖਤ ਕਰਨੀ। ਉਹਨਾਂ ਦਾ ਕਹਿਣ ਦਾ ਭਾਵ ਇਹ ਸੀ ਕਿ ਅਸੀਂ ਜਿਹੜੇ ਕਰਪਟ ਲੋਕ ਹੈ ਉਹਨਾਂ ਦੀ ਇੱਕ ਲਿਸਟ ਬਣਾਈਏ। ਤਾਂ ਐਸਐਸਪੀ ਪਟਿਆਲਾ ਹੁੰਦੇ ਸੀ, ਉਹਨਾਂ ਨੇ ਖੜੇ ਹੋ ਕੇ ਕਿਹਾ ਕਿ ਬਾਦਲ ਸਾਹਿਬ, ਮੈਂ ਤੁਹਾਨੂੰ ਇੱਕ ਗੁਜ਼ਾਰਿਸ਼ ਕਰਨੀ ਚਾਹਾਂ, ਜੇ ਇਦਾਂ ਕਰ ਲਈਏ ਆਪਾਂ ਇਮਾਨਦਾਰ ਅਫਸਰਾਂ ਦੀ ਸੂਚੀ ਬਣਾ ਲਈਏ, ਇੱਕ ਤਾਂ ਸੂਚੀ ਛੋਟੀ ਹੋਏਗੀ, ਇੱਕ ਬਣ ਜਲਦੀ ਜਾਏਗੀ।
ਜੀ।
ਕਹਿੰਦੇ ਨੇ ਕਿ ਉਹਨੇ ਤਾਂ ਮਸ਼ਵਰਾ ਦਿੱਤਾ ਸੀ, ਹਫ਼ਤੇ ਬਾਅਦ ਉਹਦੀ ਜਿਹੜੀ ਐਸਐਸਪੀ ਦੀ ਜਿਹੜੀ ਬਦਲੀ ਹੈ ਉਹ ਬਹਾਦਰਗੜ੍ਹ ਕਰਤੀ ਸੀਗੀ।
ਜੀ।
ਸੋ ਇਸ ਕਿਸਮ ਦਾ ਚੱਲਦਾ ਰਹਿੰਦਾ। ਹੁਣ ਵੀ ਕਾਲੀਆਂ ਭੇਡਾਂ ਦਾ ਜਿਹੜਾ ਇਦਾਂ ਦਾ ਰੌਲਾ ਪੈਂਦਾ। ਤੋ ਮੇਰਾ ਕਹਿਣ ਦਾ ਮਤਲਬ ਹੈ ਕਿ ਜਿੰਨੇ ਟਾਈਮ ਸਾਡੀਆਂ ਸਰਕਾਰਾਂ, ਸਾਡੇ ਇਸ ਤਰ੍ਹਾਂ ਦੇ ਅਦਾਰੇ, ਇਹਨਾਂ ਨੂੰ ਅਦਾਰਿਆਂ ਨੂੰ ਲੀਡ ਕਰਨ ਵਾਲੇ ਲੋਕ ਹੈ, ਉਹ ਸਾਫ਼ ਸੁਥਰੇ ਨਹੀਂ ਹੋਣਗੇ, ਦਿਆਨਤਦਾਰ ਨਹੀਂ ਹੋਣਗੇ, ਤਾਂ ਫਿਰ ਉਹ ਸਾਡੀ ਜਿਹੜੀ ਕੰਪੇਨ ਚਾਹੇ ਕੋਈ ਮਰਜ਼ੀ ਚਲਾ ਲਓ, ਉਹਦੇ ਕੋਈ ਬਹੁਤੇ ਫਰੂਟਫੁਲ ਨਤੀਜੇ ਜਿਹੜੇ ਨਹੀਂ ਨਿਕਲਣਗੇ।
ਜੀ, ਇਹ ਸਨ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ, ਜਿਨ੍ਹਾਂ ਨੇ ਦੱਸਿਆ ਵੀ Aam Aadmi Party ਦੀ ਸਰਕਾਰ ਦੀ ਸਵਾ ਤਿੰਨ ਸਾਲਾਂ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਕਿਹੋ ਜਿਹੀ ਰਹੀ ਹੈ, ਉਸ 'ਚ ਕਿੰਨੇ ਕੁ ਭ੍ਰਿਸ਼ਟਾਚਾਰੀ ਫੜੇ ਗਏ ਨੇ ਜਾਂ ਸਰਕਾਰ ਨੇ ਕਿਹੋ ਜਿਹੀ ਕੈਂਪੇਨ ਨੂੰ ਇਸ ਨੂੰ ਲਗਾਤਾਰ ਲੀਡ ਕੀਤਾ ਤੇ ਇਸ ਵਿੱਚ ਕਿਸ ਤਰ੍ਹਾਂ ਦੇ ਅੱਗੇ ਆਉਣ ਵਾਲੇ ਸਮੇਂ 'ਚ ਕੀ ਬਦਲਾਅ ਕਰਨ ਦੀ ਲੋੜ ਹੈ, ਕੀ ਅਫਸਰਾਂ ਨੂੰ ਕਰਨ ਦੀ ਲੋੜ ਹੈ, ਉਹ ਸਾਰੀਆਂ ਚੀਜ਼ਾਂ ਬਾਰੇ ਚਾਨਣਾ ਪਾਇਆ। ਤੇ ਫਿਰ ਜਲਦ ਹੀ ਇਸੇ ਪ੍ਰੋਗਰਾਮ 'ਚ ਫਿਰ ਮਿਲਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।